ਸਾਰੇ ਪਿੰਡਾਂ ਰਸੌਲੀ ਦਾ ਬੰਨ ਬਿਲਕੁਲ ਹੈ ਨਹੀਂ ਜੀ।
ਆ ਗਿਆ।
ਸਾਰੀਆਂ ਸਾਈਡਾਂ ਸਾਡੀਆਂ ਪੁੱਛਣ ਨੂੰ ਤਿਆਰ ਹੋਈਆਂ ਨੇ। ਅੱਜ ਹਫਤਾ ਹੋ ਗਿਆ, ਸਾਨੂੰ ਕਿਸੇ ਪ੍ਰਸ਼ਾਸਨ ਦੀ ਨਹੀਂ, ਕਿਸੇ ਕੋਈ ਦੀ ਨਹੀਂ ਜੀ। ਅਸੀਂ ਆਪਣੇ ਕੋਲੋਂ ਜੇਸੀਬੀ ਲਾ ਕੇ, ਆਪਣੇ ਕੋਲੋਂ ਖਰਚੇ ਕਰਕੇ ਸਾਨੂੰ ਤੇਲ ਵੀਰ ਜੀ ਨੇ ਦਿੱਤਾ, ਜਗਮੀਤ ਰਾਉ ਨੇ। ਬਾਕੀ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ।
ਦੱਸੋ ਹੁਣ ਕੀ ਮਦਦ?
ਹੁਣ ਸਾਨੂੰ ਖਰਚੇ ਪਾਣੀ ਜੇ ਜੇਸੀਬੀ ਅਸੀਂ ਕਿਰਾਏ ਤੇ ਲਾ ਰੱਖੀਆਂ ਨੇ, ਉਹਦਾ ਸਾਡਾ ਹੱਲ ਹੋ ਜੇ, ਸਾਨੂੰ ਉਹਦਾ ਪੱਕਾ ਤੌਰ ਤੇ ਸਾਡਾ ਹੱਲ ਹੋ ਜੇ, ਬੰਨ ਬਾਜੇ।
ਦੇਖੋ, ਪੱਕਾ ਹੱਲ ਆਪਾਂ ਸਰਕਾਰ ਜੀ ਕਰ ਸਕਦੇ ਹਾਂ, ਮੈਂ ਤੁਹਾਨੂੰ ਅੱਜ ਦੱਸਦਾ।
ਹਾਂਜੀ ਹਾਂਜੀ।
ਹੁਣ ਤਾਂ ਕੀ ਕਰ ਸਕਦੇ ਹਾਂ ਕਿ ਜੋ ਅੱਜ ਦੀ ਸਥਿਤੀ ਹੈ, ਬੰਦ ਵਾਸਤੇ ਲਾਉਣ ਵਾਸਤੇ ਜਾਂ ਬਚਾਉਣ ਵਾਸਤੇ ਜਿਸ ਚੀਜ਼ ਦੀ ਸਹਾਇਤਾ ਹੈ, ਡੀਜ਼ਲ ਦੀ ਲੋੜ ਹੈ, ਪ- ਪੈਸੇ ਦੀ ਲੋੜ ਹੈ, ਉਹ ਮੈਂ ਹੁਣ ਕਰ ਸਕਦਾ।
ਡੀਜ਼ਲ ਤੇ ਭਾਜੀ ਸਾਨੂੰ ਦੇਤਾ, ਸਾਨੂੰ ਜਿਹੜਾ
ਸੁਖਬੀਰ ਜੀ, ਜਿੱਦਣ ਦਾ ਇਹ ਕੰਮ ਸ਼ੁਰੂ ਹੋਇਆ ਨਾ ਜੀ, ਇਲਾਕੇ ਨੇ ਇੱਥੇ ਆਪਣੀਆਂ ਜੇਸੀਬੀਆਂ ਲਾ ਕੇ, ਆਪਣੇ ਲੋਕ ਲਾ ਕੇ, ਜਗਮੀਤ ਜੀ ਨੇ ਇੱਥੇ ਆਣ ਕੇ ਘੱਟ ਤੋਂ ਘੱਟ ਹਰ ਥਾਂ ਤੇ ਵੀਹ ਪੱਚੀ ਹਜ਼ਾਰ ਦਾ ਦਿੱਤਾ ਸਾਨੂੰ, ਵੀਹ ਪੱਚੀ ਸੌ ਲੀਟਰ ਤੇਲ, ਤਾਂ ਸਾਡਾ ਕੰਮ ਚੱਲਿਆ ਜੀ।
ਚਲੋ ਹੁਣ ਉਹ ਮੇਰਾ ਮਤਲਬ ਹੈ ਯਾਰ, ਹੁਣ ਚਲੋ ਚਲੋ, ਸੋ ਮੈਂ ਉਹੀ ਕਹਿ ਰਿਹਾ ਨਾ, ਹੁਣ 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 ਤੇਲ ਹੋ, ਚਲੋ ਹੋਰ ਹ- ਹਲੇ ਤਾਂ ਹੋਰ ਲੱਗਣਾ ਹੈ।
ਇਹਨਾਂ ਨੇ ਤਾਂ ਸਾਨੂੰ ਆਣ ਕੇ ਪੁੱਛਿਆ ਵੀ
ਸਾਨੂੰ
ਨਹੀਂ
ਨਹੀਂ ਜੀ, ਕਿਸੇ ਨੇ ਮਤਰਈ
ਜੇਸੀਬੀ
ਨਹੀਂ, ਹੋਰ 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 ਤੇਲ ਕਿੰਨਾ ਭੇਜੀਏ?
ਮਾਂ ਨੂੰ ਛੱਡ ਦਿੱਤਾ
ਤੇਲ ਵੀ ਸਾਨੂੰ ਜੇਸੀਬੀ ਦੇ ਖਰਚੇ ਵੀ ਚਾਹੀਦੇ ਨੇ ਜੀ।
ਤੇਲ।
ਸਰ ਜੀ, ਇੱਕ ਹਫ਼ਤਾ ਹੋ ਗਿਆ ਸਾਨੂੰ ਲੱਗਿਆ ਨੂੰ, ਇੱਕ ਹਫ਼ਤਾ।
ਤੁਸੀਂ ਐਂ ਕਰੋ, ਇੱਕ ਇੱਕ ਮਿੰਟ ਐਂ ਕਰੋ, ਇੱਕ ਇੱਕ ਮਿੰਟ, ਆਹ ਲੱਖ ਰੁਪਏ ਮੇਰੇ ਕੋਲੋਂ ਲੈ ਲਓ, ਪਲੱਸ ਦੋ ਹਜ਼ਾਰ ਲੀਟਰ ਚਾਹੀਦਾ ਜਾਂ ਤਿੰਨ ਹਜ਼ਾਰ ਲੀਟਰ ਡੀਜ਼ਲ ਚਾਹੀਦਾ, ਮੈਂ ਕੱਲ੍ਹ ਸ਼ਾਮ ਤੱਕ ਇਹਨਾਂ ਕੋਲੇ ਆ ਜਾਊਗਾ।
ਹਾਂਜੀ
ਜਦੋਂ ਪਾਣੀ ਥੱਲੇ ਚਲਾ ਗਿਆ, ਫਿਰ ਮੈਂ ਪੰਜਾਬ ਦੇ ਸਾਰੇ ਟਰੈਕਟਰ ਇਕੱਠੇ ਕਰਕੇ ਤੁਹਾਨੂੰ ਭੇਜ ਦੂੰਗਾ, ਨਾਲੇ ਡੀਜ਼ਲ, ਆਪਾਂ ਸਫਾਈ ਕਰਾਂਗੇ।
ਬਾਦਲ ਸਾਹਿਬ, ਤੁਸੀਂ ਸਾਡੀ ਆਵਾਜ਼ ਸੁਣੀ, ਸਾਡਾ ਦਰਦ ਸੁਣਿਆ।
ਠੀਕ ਹੈ ਸਰ,
ਨਹੀਂ ਯਾਰ, ਫਰਜ਼ ਹੈ ਆਪਣਾ, ਆਪਾਂ ਪਰਿਵਾਰ ਆਪਾਂ ਦੱਸਾਂਗੇ।
ਹਾਂਜੀ, ਅਸੀਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਬਿਲਕੁਲ ਨਹੀਂ ਯਾਰ, ਦਿਲੋਂ ਦਿਲੋਂ ਅਸੀਂ
ਦੇਖੋ, ਤੁਸੀਂ ਸਾਡੇ ਕੋਲ ਪਹੁੰਚੇ ਔ, ਕਿਸੇ ਸਰਕਾਰ ਨੇ ਸਾਡੀ ਸਾਰ ਨਹੀਂ ਲਈ, ਅਕਾਲੀ ਸਰਕਾਰ ਸਾਡੇ ਕੋਲ
ਨਹੀਂ ਕੋਈ
ਇੱਕ ਜਿਹੜਾ ਸਾਨੂੰ।
ਪਹੁੰਚੀ, ਅਸੀਂ ਤਹਿ ਦਿਲੋਂ।
ਅਸੀਂ ਰਿਣੀ ਆ ਜੀ, ਇਹਦਾ ਮੁੱਲ ਮੋੜਾਂਗੇ ਜੀ, ਮੁੱਲ ਮੋੜਾਂਗੇ ਇਹਦਾ।
ਫਰਜ਼ ਹੈ, ਫਰਜ਼ ਹੈ।